ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ। ਮੈਂ Bikramjeet Sandhu YouTube channel ਅਤੇ ਫੇਸਬੁੱਕ ਪੇਜ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਤੇ ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਪਹਿਲਾਂ ਮੈਂ ਸਾਰੇ ਸੰਧੂਆਂ ਤੇ ਸ਼ਰਧਾਲੂਆਂ ਤੋਂ ਮਾਫੀ ਚਾਹੁੰਦਾ ਕਿ ਇਹ ਵੀਡੀਓ ਬਹੁਤ ਜ਼ਿਆਦਾ ਲੇਟ ਹੋ ਗਈ ਤੇ ਇਸ ਨਵੇਂ ਸਾਲ ਦੀਆਂ, ਯਾਨੀ ਕਿ 2024 ਜੋ ਨਵਾਂ ਸਾਲ ਆਇਆ, ਸਾਰੇ ਸੰਧੂਆਂ ਤੇ ਭੈਣ ਭਰਾਵਾਂ ਲਈ, ਇਸ ਵੀਡੀਓ ਨੂੰ ਵੇਖ ਰਹੇ ਹਰ ਇੱਕ ਉਸ ਇਨਸਾਨ ਲਈ ਖੁਸ਼ੀਆਂ ਭਰਿਆ ਹੋਵੇ ਜੀ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਾਰਿਆਂ ਦੇ ਜੀਵਨ ਵਿੱਚੋਂ ਦੁੱਖਾਂ ਤਕਲੀਫਾਂ ਦਾ ਨਾਸ ਕਰਨ ਜੀ। ਇਹ ਨਵਾਂ ਸਾਲ ਤੁਹਾਡੇ ਲਈ ਬਹੁਤ ਖੁਸ਼ੀਆਂ ਭਰਿਆ ਹੋਵੇ ਜੀ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਉਹ ਹੈ 2024 ਦੀਆਂ ਜਿੰਨੀਆਂ ਵੀ ਆਉਣ ਵਾਲੀਆਂ ਏਕਮ ਨੇ ਬਾਬਾ ਜੀ ਦੀਆਂ। ਹਾਂਜੀ, ਇਸ ਸਾਲ ਦੀਆਂ ਜਿੰਨੀਆਂ ਵੀ ਏਕਮ ਨੇ, ਉਹਨਾਂ ਬਾਰੇ ਆਪਾਂ ਜਿਹੜੀ ਜਾਣਕਾਰੀ ਹੈ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ ਕਿ ਕਿਹੜੀ ਕਿਹੜੀ ਡੇਟ ਨੂੰ ਜਿਹੜੇ ਬਾਬਾ ਜੀ ਦੀਆਂ ਏਕਮ ਨੇ। ਸੋ ਆਪਾਂ ਸਟਾਰਟ ਕਰਦੇ ਹਾਂ, ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ। ਪਹਿਲਾਂ ਮੈਂ ਗੁਜ਼ਾਰਿਸ਼ ਕਰਦਾ, ਜਿੰਨੇ ਵੀ ਸੰਧੂ ਭੈਣ ਭਰਾ ਸ਼ਰਧਾਲੂ ਇਸ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਬਾਬਾ ਜੀ ਦੇ ਸਬਸਕ੍ਰਾਈਬ ਕਰ ਦਿਓ ਜੀ ਜੇ ਤੁਸੀਂ ਅਜੇ ਤੱਕ ਨਹੀਂ ਕੀਤਾ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਬਾਬਾ ਜੀ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖਣ ਜੀ। ਸੋ ਆਪਾਂ ਸਟਾਰਟ ਕਰਦੇ ਹਾਂ। 2024 ਦੀਆਂ ਜਿੰਨੀਆਂ ਵੀ ਬਾਬਾ ਜੀ ਦੀਆਂ ਏਕਮ ਨੇ ਜੀ, ਜਿਹੜੇ ਨਵੇਂ ਸੰਧੂ ਭੈਣ ਭਰਾ ਸਾਡੇ ਨਾਲ ਜੁੜਦੇ ਨੇ, ਉਹ ਜਾਣ ਲੈਣ ਕਿ ਹਰ ਇੱਕ ਮੱਸਿਆ, ਹਰ ਮਹੀਨੇ ਦੀ ਜਿਹੜੀ ਮੱਸਿਆ ਹੁੰਦੀ ਹੈ, ਉਸ ਤੋਂ ਇੱਕ ਦਿਨ ਬਾਅਦ ਬਾਬਾ ਜੀ ਦੀ ਏਕਮ ਦਾ ਦਿਨ ਹੁੰਦਾ ਹੈ। ਤੇ ਇਸ ਏਕਮ ਦਾ ਇਤਿਹਾਸ ਕੀ ਹੈ, ਬਾਬਾ ਜੀ ਦੀ ਜੀਵਨੀ ਕੀ ਹੈ, ਉਹ ਸਾਰੀ ਆਪਣੇ ਇਸ ਚੈਨਲ ਦੇ ਉੱਤੇ ਚੜ੍ਹੀ ਹੋਈ ਹੈ। ਤੁਸੀਂ ਦੂਜੀਆਂ ਵੀਡੀਓ ਦੇ ਵਿੱਚ ਜਾ ਕੇ ਜਿਹੜਾ ਬਾਬਾ ਜੀ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਅਤੇ ਬਾਬਾ ਜੀ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰ ਸਕਦੇ ਹੋ। ਸੋ ਆਪਾਂ ਸਟਾਰਟ ਕਰਦੇ ਹਾਂ, ਜਿਹੜੀਆਂ 2024 ਦੀਆਂ ਆਉਣ ਵਾਲੀਆਂ ਏਕਮ ਨੇ, ਉਹਨਾਂ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਜੀ। ਸੋ ਜਿਹੜੀ ਪਹਿਲਾਂ ਇਸ ਸਾਲ ਦੀ ਏਕਮ ਹੈ ਜਿਹੜੀ ਲੰਘ ਚੁੱਕੀ ਹੈ, ਮੈਂ ਮਾਫੀ ਚਾਹੁੰਦਾ, ਉਹਦੀ ਵੀਡੀਓ ਮੈਂ ਕਿਸੇ ਕਾਰਨ ਨਹੀਂ ਚੜ੍ਹਾ ਸਕਿਆ। ਸੋ ਸੀ 12 ਜਨਵਰੀ 28 ਪੋਹ ਦਿਨ ਸ਼ੁੱਕਰਵਾਰ ਸੀ ਬਾਬਾ ਜੀ ਦੀ ਏਕਮ ਦਾ ਦਿਨ। ਹਾਂਜੀ, ਉਹ ਏਕਮ ਲੰਘ ਚੁੱਕੀ ਹੈ ਜਨਵਰੀ ਮਹੀਨੇ ਦੀ। ਤੇ ਹੁਣ ਜਿਹੜੀਆਂ ਆਉਣ ਵਾਲੀਆਂ ਬਾਬਾ ਜੀ ਦੀਆਂ ਏਕਮ ਨੇ, ਉਹਨਾਂ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੀ 10 ਫਰਵਰੀ ਅਗਲੀ ਏਕਮ ਹੈ ਫਰਵਰੀ ਮਹੀਨੇ ਦੀ, ਉਹ 10 ਫਰਵਰੀ 28 ਮਾਘ ਦਿਨ ਸ਼ਨੀਵਾਰ ਹੈ ਜੀ। ਹਾਂਜੀ, 10 ਫਰਵਰੀ 2024 28 ਮਾਘ ਦਿਨ ਸ਼ਨੀਵਾਰ ਹੈ ਜਿਹੜੀ ਬਾਬਾ ਜੀ ਦੀ ਏਕਮ ਦਾ ਦਿਨ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਮਾਰਚ ਮਹੀਨੇ ਦੀ ਗੱਲ ਕਰੀਏ ਤਾਂ 11 ਮਾਰਚ 2024 28 ਫੱਗਣ ਦਿਨ ਸੋਮਵਾਰ। ਹਾਂਜੀ, 11 ਮਾਰਚ 2024 28 ਫੱਗਣ ਦਿਨ ਸੋਮਵਾਰ ਹੈ ਜਿਹੜਾ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤੇ ਉਸ ਤੋਂ ਬਾਅਦ ਵਾਲੀ ਜਿਹੜੀ ਏਕਮ ਹੈ ਅਪ੍ਰੈਲ ਮਹੀਨੇ ਦੀ ਜੀ, ਤੇ ਸਾਰੇ ਸੰਧੂ ਭੈਣ ਭਰਾਵਾਂ ਨੂੰ ਜਿਹੜੇ ਪਹਿਲਾਂ ਹੀ ਬਾਬਾ ਜੀ ਬਾਰੇ ਜਾਣਦੇ ਹਨ ਤੇ ਜਿਹੜੇ ਨਵੇਂ ਹਨ, ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਅਪ੍ਰੈਲ ਮਹੀਨੇ ਦੀ ਮੱਸਿਆ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਬਾਬਾ ਜੀ ਦੀ ਏਕਮ ਹੁੰਦੀ ਹੈ, ਅਪ੍ਰੈਲ ਮਹੀਨੇ 'ਚ ਜਿਹੜੀ ਬਾਬਾ ਜੀ ਦੀ ਏਕਮ ਹੁੰਦੀ ਹੈ, ਉਸ ਏਕਮ ਨੂੰ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਮੇਲਾ ਹੁੰਦਾ ਜੀ। ਤੇ ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਜਿਹੜਾ ਇਹ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਜੀ। ਤੇ 9 ਅਪ੍ਰੈਲ ਜਿਹੜੀ ਹੋਣ ਵਾਲੀ, ਯਾਨੀ ਕਿ ਜਿਹੜੀ ਇਸ ਅਪ੍ਰੈਲ ਵਾਲੀ ਏਕਮ ਹੈ, 9 ਅਪ੍ਰੈਲ 27 ਚੇਤ, ਹਾਂਜੀ, ਇਹ ਚੇਤ ਮਹੀਨੇ ਦੀ ਏਕਮ ਹੁੰਦੀ ਹੈ ਜਦੋਂ ਬਾਬਾ ਜੀ ਦਾ ਸਾਲਾਨਾ ਮੇਲਾ ਹੁੰਦਾ। ਦੇਸੀ ਮਹੀਨਿਆਂ ਦੀ ਗੱਲ ਕਰੀਏ ਤਾਂ ਚੇਤ ਮਹੀਨੇ ਦੀ ਜਿਹੜੀ ਏਕਮ ਹੁੰਦੀ ਹੈ, ਉਸ ਏਕਮ ਨੂੰ ਬਾਬਾ ਜੀ ਦਾ ਸਾਲਾਨਾ ਮੇਲਾ ਹੁੰਦਾ ਜੀ। ਤਾਂ ਆਉਣ ਵਾਲਾ ਜਿਹੜਾ ਸਾਲਾਨਾ ਮੇਲਾ ਹੈ ਉਹ 9 ਅਪ੍ਰੈਲ 27 ਚੇਤ ਦਿਨ ਮੰਗਲਵਾਰ 2024, ਹਾਂਜੀ, ਅਪ੍ਰੈਲ ਮਹੀਨੇ ਦੀ ਜਿਹੜੀ ਇਹ ਏਕਮ ਹੈ ਬਾਬਾ ਜੀ ਦੀ, ਉਸ ਨੂੰ ਬਾਬਾ ਜੀ ਦਾ ਸਾਲਾਨਾ ਮੇਲਾ ਹੈ। ਹਾਂਜੀ, ਤੇ ਅਗਲੀ ਏਕਮ ਦੀ ਗੱਲ ਕਰੀਏ ਆਪਾਂ 9 ਮਈ 2024, 27 ਵਿਸਾਖ ਦਿਨ ਵੀਰਵਾਰ। ਹਾਂਜੀ, ਇਹ ਬਾਬਾ ਜੀ ਦੀ ਮਈ ਮਹੀਨੇ ਦੀ ਏਕਮ ਹੈ, 9 ਮਈ 27 ਵਿਸਾਖ ਦਿਨ ਵੀਰਵਾਰ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੂਨ ਮਹੀਨੇ ਦੀ ਤਾਂ 7 ਜੂਨ 2024, 25 ਜੇਠ ਦਿਨ ਸ਼ੁੱਕਰਵਾਰ। ਹਾਂਜੀ, 7 ਜੂਨ 25 ਜੇਠ ਦਿਨ ਸ਼ੁੱਕਰਵਾਰ, ਇਹ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤੇ ਉਸ ਤੋਂ ਬਾਅਦ ਜੂਨ ਤੋਂ ਬਾਅਦ ਆਪਾਂ ਜੁਲਾਈ ਦੀ ਗੱਲ ਕਰੀਏ ਤਾਂ ਜੁਲਾਈ ਮਹੀਨੇ ਦੀ ਜਿਹੜੀ ਏਕਮ ਹੈ ਉਹ 6 ਜੁਲਾਈ 23 ਹਾੜ ਦਿਨ ਸ਼ਨੀਵਾਰ। ਹਾਂਜੀ, ਦੁਬਾਰਾ ਫੇਰ ਦੱਸ ਦਿੰਦਾ, 6 ਜੁਲਾਈ 23 ਹਾੜ ਦਿਨ ਸ਼ਨੀਵਾਰ, ਇਹ ਜੁਲਾਈ ਮਹੀਨੇ ਦੀ ਬਾਬਾ ਜੀ ਦੀ ਏਕਮ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ 5 ਅਗਸਤ, ਅਗਸਤ ਵਾਲੇ ਮਹੀਨੇ ਦੀ ਏਕਮ ਹੈ ਜਿਹੜੀ, ਉਹ 5 ਅਗਸਤ 21 ਸਾਉਣ ਦਿਨ ਸੋਮਵਾਰ। ਹਾਂਜੀ, 5 ਅਗਸਤ 21 ਸਾਉਣ ਦਿਨ ਸੋਮਵਾਰ ਹੈ ਜਿਹੜਾ, ਉਹ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤੇ ਉਸ ਤੋਂ ਬਾਅਦ ਆਪਾਂ ਸਤੰਬਰ ਮਹੀਨੇ ਦੇ ਵਿੱਚ ਆਈਏ ਤਾਂ 4 ਸਤੰਬਰ 20 ਭਾਦੋਂ ਦਿਨ ਬੁੱਧਵਾਰ ਬਾਬਾ ਜੀ ਦੇ ਏਕਮ ਦਾ ਦਿਨ ਬਣਦਾ ਹੈ ਜੀ। 4 ਸਤੰਬਰ 20 ਭਾਦੋਂ ਦਿਨ ਬੁੱਧਵਾਰ, ਹਾਂਜੀ, ਇਹ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤਾਂ ਉਸ ਤੋਂ ਬਾਅਦ ਆਪਾਂ ਅਕਤੂਬਰ ਮਹੀਨੇ ਦੀ ਗੱਲ ਕਰੀਏ ਤਾਂ 3 ਅਕਤੂਬਰ 18 ਅੱਸੂ ਦਿਨ ਵੀਰਵਾਰ। ਹਾਂਜੀ, 3 ਅਕਤੂਬਰ 18 ਅੱਸੂ ਦਿਨ ਵੀਰਵਾਰ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤੇ ਉਸ ਤੋਂ ਬਾਅਦ ਆਪਾਂ ਨਵੰਬਰ ਮਹੀਨੇ ਦੀ ਗੱਲ ਕਰੀਏ ਤਾਂ 2 ਨਵੰਬਰ 17 ਕੱਤਕ ਦਿਨ ਸ਼ਨੀਵਾਰ। ਹਾਂਜੀ, 2 ਨਵੰਬਰ 17 ਕੱਤਕ ਦਿਨ ਸ਼ਨੀਵਾਰ ਬਾਬਾ ਜੀ ਦੀ ਏਕਮ ਦਾ ਦਿਨ ਹੈ। ਤੇ ਉਸ ਤੋਂ ਬਾਅਦ ਆਪਾਂ ਦਸੰਬਰ ਮਹੀਨੇ ਦੀ ਗੱਲ ਕਰੀਏ ਤਾਂ ਇਸ ਸਾਲ 2024 ਦੇ ਵਿੱਚ ਜਿਹੜੀ ਦਸੰਬਰ ਮਹੀਨਾ ਹੈ, ਉਹਦੇ ਵਿੱਚ ਬਾਬਾ ਜੀ ਦੀ ਇੱਕੋ ਮਹੀਨੇ ਦੇ ਵਿੱਚ ਦੋ ਏਕਮਾਂ ਨੇ ਜੀ। ਹਾਂਜੀ, ਤਾਂ ਉਹ ਕਿਹੜੀ ਕਿਹੜੀ ਡੇਟ ਨੂੰ ਨੇ? 2 ਦਸੰਬਰ 17 ਮੱਘਰ ਦਿਨ ਸੋਮਵਾਰ, ਜਿਹੜੀ ਪਹਿਲੀ ਏਕਮ ਦਸੰਬਰ ਮਹੀਨੇ ਦੀ ਹੈ, ਯਾਨੀ ਕਿ ਉਹ ਹੈ 2 ਦਸੰਬਰ 17 ਮੱਘਰ ਦਿਨ ਸੋਮਵਾਰ। ਤੇ ਜਿਹੜੀ ਦੂਜੀ ਏਕਮ ਹੈ ਉਹ 31 ਦਸੰਬਰ, ਲਾਸਟ ਨੂੰ, ਹਾਂਜੀ, 31 ਦਸੰਬਰ 17 ਪੋਹ ਦਿਨ ਮੰਗਲਵਾਰ। ਹਾਂਜੀ, 31 ਦਸੰਬਰ 17 ਪੋਹ ਦਿਨ ਮੰਗਲਵਾਰ। ਤਾਂ ਪੋਹ ਮਹੀਨੇ ਦੀਆਂ ਜਿਹੜੀਆਂ ਏਕਮ ਨੇ ਬਾਬਾ ਜੀ ਦੀਆਂ ਇਸ ਸਾਲ ਦੀਆਂ 1 ਜਨਵਰੀ ਦੇ ਵਿੱਚ ਲੰਘ ਚੁੱਕੀ ਹੈ ਤੇ 1 ਦਸੰਬਰ, 31 ਦਸੰਬਰ ਵਾਲੇ ਦਿਨ ਜਿਹੜੀ ਪੋਹ ਮਹੀਨੇ ਦੀ ਮੱਸਿਆ ਜਿਹੜੀ ਐਤਕੀਂ ਦੋ ਵਾਰੀ ਹੈ ਬਾਬਾ ਜੀ ਦੇ ਜਿਹੜੀ ਏਕਮ ਹੈ। ਤਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀਆਂ ਇਹ ਜਿਹੜੀਆਂ 2024 ਦੀਆਂ ਏਕਮ ਸੀਗੀਆਂ, ਉਹਨਾਂ ਬਾਰੇ ਆਉਣ ਵਾਲੀਆਂ ਏਕਮ ਨੇ, ਉਹਨਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਸੋ ਸਾਰੇ ਸੰਧੂ ਭੈਣ ਭਰਾਵਾਂ ਉੱਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ। ਜਿਹੜੇ ਜਿਹੜੇ ਸੰਧੂ ਭੈਣ ਭਰਾ ਨਵੇਂ ਜੁੜਦੇ ਨੇ ਸਾਡੇ ਨਾਲ, ਉਹ ਜਾਣ ਲੈਣ ਕਿ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਉਹਨਾਂ ਦੇ ਜੀਵਨ ਵਿੱਚ ਕੀ ਮਹੱਤਤਾ ਹੈ। ਸਾਡੀਆਂ ਵੀਡੀਓ ਦਾ ਮਕਸਦ ਇਹੀ ਹੁੰਦਾ ਕਿ ਪੂਰੀ ਦੁਨੀਆ ਦੇ ਵਿੱਚ ਰਹਿੰਦੇ ਸੰਧੂ ਭੈਣ ਭਰਾਵਾਂ ਤੇ ਸ਼ਰਧਾਲੂਆਂ ਨੂੰ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਤੋਂ ਜਾਣੂ ਕਰਵਾਉਣਾ ਅਤੇ ਤਾਂ ਜੋ ਸਾਰੇ ਬਾਬਾ ਜੀ ਨੂੰ ਜਾਣਨ, ਉਹਨਾਂ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰਨ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰਿਆਂ ਤੋਂ ਇਜਾਜ਼ਤ ਮੰਗਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ।